ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਤੁਹਾਡਾ ਸਵਾਗਤ ਹੈ। ਤੇ ਇੱਧਰ ਲਾਉਣ ਲੱਗੇ ਸੀ ਜੀ ਆਪਾਂ ਮਸ਼ੀਨ, ਉੱਧਰ ਬਣਾਉਣ ਲੱਗੇ ਸੀ ਆਪਾਂ ਨਾਸ਼ਤਾ, ਰੇਣੂ ਬਣਾਉਣ ਲੱਗੀ ਸੀ, ਠੀਕ ਹੈ ਜੀ। ਤੇ ਗਾਇਜ਼, ਮੈਂ ਕੀ ਕੀਤਾ, ਮੈਂ ਦਿਖਾਣੀ, ਮੇਰੇ ਪੱਤੇ ਕਿੱਥੇ ਗਏ? ਹੁਣ ਤਾਂ ਨਹੀਂ ਸੁੱਟਤੇ?
ਨਹੀਂ ਨਹੀਂ, ਮੈਂ ਨਹੀਂ ਸੁੱਟੇ ਕਿਸੇ ਦੇ ਪੱਤੇ।
ਆਹ ਦੇਖੋ ਜੀ, ਇੱਧਰ ਮੈਂ ਮਹਿੰਦੀ ਘੋਲਣ ਦੀ ਤਿਆਰੀ ਕਰ ਰਹੀ ਹਾਂ। ਮਹਿੰਦੀ ਲਗਾਉਂਗੀ ਬਲੈਕ ਵਾਲਾਂ ਲਈ। ਅੱਜ ਮੈਂ ਸਪੈਸ਼ਲੀ ਕੁਝ ਬਣਾਉਂਗੀ ਤੇ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ। ਤੇ ਆਹ ਦੇਖੋ ਜੀ, ਮੈਂ ਲਸਣ ਦੀਆਂ ਪੱਤੀਆਂ ਲੈ ਲਈਆਂ, ਪਿਆਜ਼ ਦੀਆਂ ਵੀ ਪੱਤੀਆਂ ਵਿੱਚੇ ਧੋ ਲੂੰਗੀ, ਠੀਕ ਹੈ। ਭਾਂਡੇ ਭੁੰਡੇ ਲਾ ਲੈਂਦੇ ਆ ਤੇ ਬਾਕੀ ਆਪਾਂ ਹੁਣ ਚੱਲੇ ਆ ਮੈਂ ਤੇ ਰੇਣੂ ਨੀਚੇ ਮਹਿੰਦੀ ਲੈਣ।
ਚਲੋ ਜੀ।
ਮਹਿੰਦੀ ਤਾਜ਼ੀ ਲੱਗੀ ਹੋਈ ਹੈ ਜੀ ਇੱਥੇ, ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਲੋ ਗਾਇਜ਼, ਆਹ ਦੇਖੋ ਜੀ, ਆਪਾਂ ਇਹ ਪਿਆਜ਼ਾਂ ਦੇ ਵੀ ਪੱਤੇ ਲੈ ਲਏ ਵਿੱਚੇ, ਠੀਕ ਹੈ ਜੀ, ਇਹ ਵੀ ਲੈ ਲਏ। ਇਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰਨ ਲੱਗੇ ਆ, ਆਪਾਂ ਲਗਵਾਉਣ ਲੱਗੇ ਆ।
ਤੇ ਲੋ ਗਾਇਜ਼, ਬਹੁਤ ਸਾਰੀਆਂ ਭੈਣਾਂ ਅਕਸਰ ਐਵੇਂ ਕਰਦੀਆਂ ਕਿ ਅੱਜ ਕੱਲ੍ਹ ਛਿਲਕੇ ਸੁੱਟ ਦਿੰਦੀਆਂ। ਤੁਹਾਨੂੰ ਪਤਾ ਹੈ, ਸਭ ਤੋਂ ਵਧੀਆ ਦੇਸੀ ਤਰੀਕਾ ਲੈ ਕੇ ਆਈ ਹਾਂ ਮੈਂ ਅੱਜ, ਜੋ ਮੈਂ ਆਪਣੇ ਵਾਲਾਂ ਤੇ ਯੂਜ਼ ਕਰਦੀ ਹਾਂ। ਮੈਂ ਕਿਹਾ ਕਿਉਂ ਨਾ ਆਪਣੀ ਭੈਣਾਂ ਨਾਲ ਸ਼ੇਅਰ ਕਰਾਂ। ਤੇ ਆਹ ਦੇਖੋ ਜੀ, ਮੈਂ ਇਹਦੇ 'ਚ ਲਏ ਨੇ ਲਸਣ ਤੇ ਪਿਆਜ਼ ਦੇ ਛਿਲਕੇ। ਇਹਨਾਂ ਨੂੰ ਆਪਾਂ ਜਿੱਦਾਂ ਯੂਜ਼ ਕਰਾਂਗੇ, ਤੁਹਾਨੂੰ ਦੱਸਾਂਗੇ।
ਵਾਸ਼ ਕਰਕੇ ਇਹਨੂੰ ਸੁਕਾ ਲੈਣਾ ਪੱਤੀਆਂ ਨੂੰ, ਕਿਉਂਕਿ ਜਿਹੜੀ ਡਸਟ ਹੁੰਦੀ ਹੈ ਨਾ ਇਹਨਾਂ ਦੀ, ਸਾਰੀ ਨਿਕਲ ਜਾਂਦੀ ਹੈ।
ਤੇ ਜੇਕਰ ਤੁਸੀਂ ਮੇਰੇ ਤਰੀਕੇ ਨਾਲ ਇਹ ਵਾਲੀ ਡਾਈ ਲਗਾ ਲਓਗੇ ਨਾ, ਬਹੁਤ ਵਧੀਆ, ਤੇ ਜਿਹੜੀ ਬਾਹਰ ਦੀਆਂ ਡਾਈਆਂ ਹੁੰਦੀਆਂ ਨਾ ਕੈਮੀਕਲ ਵਾਲੀਆਂ, ਉਹ ਭੁੱਲ ਜਾਓਗੇ।
ਇਹ ਅੰਮ੍ਰਿਤ ਕੌਰ ਹੈ, ਅੰਮ੍ਰਿਤ ਕੌਰ। ਲਫਾਫਾ ਨਹੀਂ ਲੈ ਕੇ ਆਈ ਮੈਂ। ਤੇ ਲਓ ਗਾਇਸ, ਮੇਰੇ ਹੱਥ 'ਚ ਨਹੀਂ ਹੈਗਾ। ਆਪਾਂ ਚੱਲੇ ਹਾਂ ਹੁਣ ਥੱਲੇ ਪਾਰਕ 'ਚ, ਠੀਕ ਹੈ ਜੀ। ਇੱਥੇ ਪਾਰਕ ਦੇ ਵਿੱਚ ਲੱਗੀ ਹੋਈ ਹੈ ਮਹਿੰਦੀ। ਲਿਫਟ ਉਧਰਲੀ ਆਏਗੀ। ਹਲੋ ਜੀ, ਆ ਗਈ ਲਿਫਟ। ਰੇਣੂ ਸ਼ਰਮਾ ਰਹੀ ਹੈ ਸਾਡੀ ਜੀ। ਲਿਆਓ ਜੀ। ਆ ਜੀ ਪਾਰਕ ਲੀਲਾ ਔਰ ਚਿੱਟ, ਤੇ ਇੱਧਰ ਲੱਗੀ ਹੋਈ ਹੈ ਮਹਿੰਦੀ। ਹੁਣ ਇਹਨੂੰ ਰੇਣੂ ਨੂੰ ਪਤਾ, ਮੈਨੂੰ ਨਹੀਂ ਪਤਾ। ਮੈਂ ਵੈਸੇ ਪੜ੍ਹੇ, ਅੱਛਾ ਲਿਖਿਆ ਹੋਇਆ ਤੇ ਮੈਂ ਪੜ੍ਹਿਆ ਵੀ ਨਹੀਂ ਨਾ ਰੇਣੂ। ਤੇ ਆਹ ਦੇਖੋ ਗਾਇਸ, ਤੁਸੀਂ ਪਹਿਲਾਂ ਵੀ ਦੇਖਿਆ ਹੀ ਹੋਈ ਹੈ ਵੀਡੀਓ। ਦੇਖੋ ਕਿੰਨਾ ਅੱਛਾ ਅੱਛਾ ਪਾਰਕ ਬਣਿਆ ਹੋਇਆ, ਬਹੁਤ ਸੋਹਣਾ। ਆ ਦੇਖੋ ਗਾਇਸ, ਕਿੰਨੇ ਸਾਰੇ ਬੂਟੇ ਇਹਨਾਂ ਨੇ ਲਾਏ ਹੋਏ ਆ। ਕਿੱਥੇ ਮਹਿੰਦੀ? ਅੱਛਾ, ਇਹ ਹੈ ਮਹਿੰਦੀ, ਲਿਖਿਆ ਹੋਇਆ ਨਾ? ਹਾਂ, ਦੇਖੋ ਜੀ, ਇਹਨਾਂ ਨੇ ਲਿਖਿਆ ਹੋਇਆ ਮਹਿੰਦੀ। ਆ ਦੇਖੋ, ਹਾਂ, ਇਹ ਬੂਟੇ ਬਹੁਤ ਸਾਰੇ ਹੋਣੇ ਆ ਤੇ ਆਪਾਂ ਤਾਜ਼ੀ ਤਾਜ਼ੀ ਮਹਿੰਦੀ ਦੇ ਤੋੜ ਕੇ ਬਣਾਵਾਂਗੇ। ਹੋਰ ਵੀ ਲੱਗੇ ਹੋਏ ਨੇ ਬੂਟੇ?
ਹੋਰ ਦੇਖ ਲੈਂਦੇ ਹਾਂ।
ਕਿਉਂਕਿ ਘੱਟ ਹੋਏਗਾ ਨਾ। ਤੇ ਮੈਂ ਇਹਦੇ ਕੋਲੋਂ ਮੰਗਵਾਇਆ ਸੀ ਤੇ ਇੱਥੇ ਦੁਕਾਨ ਤੋਂ ਕਿਤੋਂ ਵੀ ਨਹੀਂ ਮੈਨੂੰ ਮਿਲੀ ਮਹਿੰਦੀ। ਤੇ ਮੈਂ ਜਿਹੜਾ ਬਣਾਉਂਗੀ ਨਾ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ, ਠੀਕ ਹੈ ਜੀ। ਇਹਨੂੰ ਇੱਦਾਂ ਕਰਕੇ, ਆ ਦੇਖੋ, ਇੱਦਾਂ ਕਰਕੇ ਨਾ ਪੱਤੀਆਂ ਇੱਦਾਂ ਤੋੜ ਲੈਂਦੇ ਹੁੰਦੇ ਆ।
ਆਹ ਦੇਖੋ ਗਾਇਜ਼, ਆਪਾਂ ਇੱਕ ਬੂਟੇ ਨੂੰ ਦੋ ਜਣੀਆਂ ਚਿੰਬੜ ਗਈਆਂ। ਇਸ ਬੂਟੇ ਦੀ ਮਿੱਝ ਕੱਢਣ ਲੱਗੀਆਂ ਹੋਈਆਂ ਸੀ। ਆਹ ਦੇਖੋ।
ਕਲੀ ਤੋੜ ਲਈ ਮੈਂ।
ਕਲੀ ਨਾ ਤੋੜ, ਬਸ ਪੱਤੇ ਪੱਤੇ ਤੋੜ। ਤੇ ਲਓ ਗਾਇਜ਼, ਆਪਾਂ ਦੇਖੋ ਕਿੰਨੇ ਸਾਰੀ ਮਹਿੰਦੀ ਤੋੜ ਲਿਆਏ ਆ ਤੇ ਹੁਣ ਬਣਾਵਾਂਗੇ, ਜਿੱਦਾਂ ਵੀ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ, ਠੀਕ ਹੈ ਜੀ। ਸਪੈਸ਼ਲੀ ਰੇਨੂ ਨੇ ਮੈਨੂੰ ਦੱਸਿਆ ਵੀ ਇੱਥੇ ਮਹਿੰਦੀ ਦੇ ਬੂਟੇ ਲੱਗੇ ਹੋਏ ਆ। ਆਹ ਵਾਲਾ ਦੇਖੋ, ਇਹ ਲੈ ਕੇ ਆਈ ਹਾਂ ਮੈਂ ਸਵੰਜਣਾ ਦਾ, ਨੀਚੋਂ ਲੈ ਕੇ ਆਈ ਹਾਂ ਵੀ ਸਵੰਜਣਾ ਦੀ ਮਾਲੀ ਨੇ ਕੱਟ ਰਿਹਾ ਸੀ ਤੇ ਮੈਂ ਉਹਦੇ ਕੋਲੋਂ ਟਾਹਣੀ ਲੈ ਕੇ ਆਈ ਹਾਂ, ਠੀਕ ਹੈ ਜੀ। ਤੇ ਇਹਦੇ ਵੀ ਦੇਖੋ, ਇਹ ਵੀ ਪੱਤੇ ਆਪਾਂ ਪਾਵਾਂਗੇ। ਮੈਂ ਜੋ ਜੋ ਲੈ ਕੇ ਆਈ, ਮੈਂ ਤੁਹਾਡੇ ਨਾਲ ਉਸੇ ਤਰ੍ਹਾਂ ਵੀਡੀਓ ਸ਼ੇਅਰ ਕਰਾਂਗੀ, ਠੀਕ ਹੈ ਜੀ। ਇਹ ਤੁਹਾਨੂੰ ਪਤਾ ਹੈ ਸਵੰਜਣਾ, ਜਿਹਨੂੰ ਆਪਾਂ ਹਿੰਦੀ ਦੇ ਵਿੱਚ ਮੋਰਿੰਗਾ ਵੀ ਬੋਲਦੇ ਹਾਂ, ਪੰਜਾਬੀ 'ਚ ਅਸੀਂ ਸਵੰਜਣਾ ਬੋਲਦੇ ਹਾਂ, ਮੋਰਿੰਗਾ ਵੀ ਬੋਲਦੇ ਹਾਂ ਇਹਨੂੰ ਹਿੰਦੀ ਵਿੱਚ। ਤੇ ਇਹਦੇ ਬਹੁਤ ਜ਼ਿਆਦਾ ਫਾਇਦੇ ਹੁੰਦੇ ਆ। ਤੇ ਇਹ ਵਾਲਾ ਆਪਾਂ ਤੋੜ ਕੇ ਪਹਿਲਾਂ ਮੈਂ ਪੱਤੇ ਇਹਦੇ ਮਹਿੰਦੀ 'ਚ ਰਲਾਉਂਗੀ, ਬਾਕੀ ਜੀ ਦੇਖਦੇ ਹਾਂ ਜਿਸ ਤਰ੍ਹਾਂ ਵੀ ਹੋਏਗਾ। ਇਹਦੀਆਂ ਤੁਹਾਨੂੰ ਮੈਂ ਪੂਰੀ ਵੀਡੀਓ ਬਣਾ ਕੇ ਦੱਸੂੰਗੀ ਸਵੰਜਣਾ ਸਾਡੇ ਲਈ ਕਿੰਨੇ ਫਾਇਦੇਮੰਦ ਹੁੰਦਾ ਹੈ। ਇਹ ਸਾਡੇ ਲਈ ਗੋਡਿਆਂ ਲਈ, ਸਾਡੇ ਸਰੀਰ ਲਈ, weight lose ਲਈ ਬਹੁਤ ਅੱਛੀ ਚੀਜ਼ ਹੈ। ਇਹਦੇ ਬਹੁਤ ਜ਼ਿਆਦਾ ਫਾਇਦੇ ਹੁੰਦੇ ਆ ਸਵੰਜਣਾ ਦੇ। ਤੇ ਲਓ ਗਾਇਸ, ਆ ਦੇਖੋ, ਆਪਾਂ ਚੰਗੀ ਤਰ੍ਹਾਂ ਇਹਨੂੰ ਵਾਸ਼ ਕਰ ਲਿਆ। ਵਿੱਚ ਇਹਦੇ ਸਵੰਜਣਾ ਦੇ ਆਪਾਂ ਬੂਟੇ ਦੇ ਪੱਤੇ ਪਾ ਲਏ ਆ, ਠੀਕ ਹੈ ਜੀ। ਇਹ ਆ ਪਾ ਲਈ ਹੁਣ ਆਪਾਂ ਮਹਿੰਦੀ। ਹੁਣ ਇਹਨੂੰ ਧੋ ਲਿਆ ਚੰਗੀ ਤਰ੍ਹਾਂ ਤਾਂ ਕਿ ਇਹਦੇ 'ਚ ਨਾ ਮਿੱਟੀ ਨਾ ਹੋਵੇ, ਇਸ ਕਰਕੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਪੀਸਦੇ ਹਾਂ। ਗਿੱਲੀ ਸੁਕਾਣੀ ਸਕੂਣੀ ਦੀ ਜ਼ਰੂਰਤ ਨਹੀਂ ਹੈ ਤੁਹਾਨੂੰ, ਕਿਉਂਕਿ ਮੈਂ ਲਗਾਣੀ ਹੈ, ਇਸ ਕਰਕੇ ਆਪਾਂ ਤਾਂ ਗਿੱਲੀ ਧੋ ਕੇ ਲਗਾ ਰਹੇ ਹਾਂ। ਮੈਂ ਭਿਗੋ ਕੇ ਰੱਖੂੰਗੀ। ਹਾਂ, ਕਈ ਵਾਰੀ। ਅਬ ਦੇਖ ਲਓ ਗਾਇਸ, ਆ ਦੇਖੋ ਜੀ, ਆਪਾਂ ਹੁਣ ਮਹਿੰਦੀ ਚੰਗੀ ਤਰ੍ਹਾਂ ਪੀਸ ਲਈ ਹੈ। ਵਾਕਈ ਹੁਣ ਕਲਰ ਬਹੁਤ ਅੱਛਾ ਆਇਆ ਇਹਦਾ। ਆ ਦੇਖੋ ਜੀ, ਘਰ ਦੀ ਪੀਸੀ ਮਹਿੰਦੀ ਲਾਵਾਂਗੇ ਆਪਾਂ ਹੁਣ। ਬਾਕੀ ਇਹਨੂੰ ਹੱਥ ਤੇ ਲਾ ਕੇ ਦੇਖਾਂਗੇ, ਥੋੜੀ ਦੇਰ ਲਾ ਕੇ ਦੇਖੂੰਗੀ, ਫਿਰ ਲਾਉਂਗੀ ਮੈਂ ਵਾਲਾਂ ਵਿੱਚ। ਤੇ ਲਓ ਗਾਇਸ, ਆ ਦੇਖੋ, ਸਭ ਤੋਂ ਪਹਿਲਾਂ ਆਪਾਂ ਲੈ ਲੈਣੀ ਹੈ ਕਲੌਂਜੀ, ਠੀਕ ਹੈ ਜੀ। ਇਹਦੇ 'ਚ ਆਪਾਂ ਹੁਣ ਕਲੌਂਜੀ ਪਾ ਲੈਣੀ, ਇਹਨੂੰ ਚੰਗੀ ਤਰ੍ਹਾਂ ਆਪਾਂ ਮਤਲਬ ਭੁੰਨ ਲੈਣਾ, ਠੀਕ ਹੈ।
ਇਹਨੂੰ ਚੰਗੀ ਤਰ੍ਹਾਂ ਭੁੰਨ ਕੇ ਫਿਰ ਇਹਦੇ ਵਿੱਚ ਹੀ ਹੁਣ ਆਪਾਂ ਪਾਉਂਦੇ ਆ ਲਸਣ ਪਿਆਜ਼ ਦੇ ਛਿਲਕੇ। ਇਹਨਾਂ ਨੂੰ ਐਨ ਚੰਗੀ ਤਰ੍ਹਾਂ ਭੁੰਨਣਾ। ਇਹਨੂੰ ਭੁੰਨ ਕੇ ਆਪਾਂ ਕੱਢ ਲੈਂਦੇ ਆ। ਕਾਲੀ ਕਰਨੀ ਹੈ ਬਿਲਕੁਲ। ਇਹਦਾ ਵੀ ਜਿਵੇਂ ਆਪਾਂ ਪਾਊਡਰ ਜਿਹਾ ਨਹੀਂ ਬਣਾਉਂਦੇ, ਇੱਦਾਂ ਹੀ ਬਣਾਉਣਾ। ਬਿਲਕੁਲ ਕਾਲੀ ਕਰ ਲੈਣੀ ਹੈ ਤੁਸੀਂ ਇਹ ਕਲੌਂਜੀ, ਠੀਕ ਹੈ। ਆ ਦੇਖੋ, ਭੁੱਜ ਗਈ ਨਾ? ਆ ਦੇਖੋ ਜੀ, ਭੁੱਜ ਗਈ, ਬਿਲਕੁਲ ਕਾਲੀ ਹੋ ਗਈ। ਕਾਲੀ ਤੇ ਵੈਸੇ ਆਲਰੇਡੀ ਹੁੰਦੀ ਹੈ। ਬਿਲਕੁਲ ਆਪਾਂ ਇਹਨੂੰ ਸਾੜ ਲੈਣਾ, ਠੀਕ ਹੈ ਜੀ। ਇਹਨੂੰ ਆਪਾਂ ਅਲੱਗ ਤੋਂ ਕੱਢ ਲਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ ਆਪਣੇ ਪਿਆਜ਼ ਤੇ ਲਸਣ ਦੇ ਛਿਲਕੇ, ਠੀਕ ਹੈ। ਇਹਨਾਂ ਨੂੰ ਵੀ ਆਪਾਂ ਬਿਲਕੁਲ ਕਾਲੇ ਕਰ ਲੈਣੇ, ਇੱਦਾਂ ਹੀ ਭੁੰਨਣਾ, ਠੀਕ ਹੈ। ਇਹ ਵਾਲਾਂ ਲਈ ਸਪੈਸ਼ਲ ਮੈਂ ਬਣਾ ਰਹੀ ਹਾਂ। ਮੈਂ ਕਿਹਾ ਚਲੋ ਤੁਹਾਡੇ ਲਈ ਵੀਡੀਓ ਸ਼ੇਅਰ ਕਰਾਂ। ਮੈਂ ਆਪਣੇ ਵਾਲਾਂ ਲਈ ਐਵੇਂ ਰੱਖਦੀ ਹਾਂ ਧਿਆਨ, ਇੱਦਾਂ ਹੀ ਬਣਾਉਂਦੀ ਹੁੰਦੀ ਹਾਂ। ਉਸੇ ਤਰ੍ਹਾਂ ਤੁਹਾਡੇ ਨਾਲ ਮੈਂ ਸੇਮ ਵੀਡੀਓ ਸ਼ੇਅਰ ਕਰ ਰਹੀ ਹਾਂ। ਤੁਸੀਂ ਸੇਮ ਇੱਦਾਂ ਹੀ ਬਣਾਇਓ, ਬਹੁਤ ਵਧੀਆ ਚੀਜ਼ ਹੈ। ਆ ਦੇਖੋ, ਮੈਂ ਮਾੜੀ ਜਿਹੀ ਮਹਿੰਦੀ ਵੈਸੇ ਹੀ ਹਲਕੀ ਜਿਹੀ ਲਾ ਕੇ ਦੇਖੀ ਸੀ ਤੇ ਦੇਖ ਲਓ, ਇੱਕਦਮ ਰੰਗ ਦੇ ਗਈ।
ਤੇ ਲੋ ਜੀ, ਅੱਜ ਦਾ ਬਣੇਗਾ ਬਹੁਤ ਵਧੀਆ ਡਾਈ, ਜਿਹਨੂੰ ਕਹਿੰਦੇ ਆ ਨਾ ਆਪਾਂ ਵਾਲਾਂ ਨੂੰ ਕਾਲੇ ਕਰਨ ਲਈ ਡਾਈ ਬਣਾਉਂਦੇ ਆ। ਤੇ ਆਹ ਦੇਖੋ, ਜਿਹੜੇ ਛਿਲਕੇ ਲਏ ਆ ਨਾ ਮੈਂ ਲਸਣ ਦੇ ਤੇ ਪਿਆਜ਼ ਦੇ, ਇਹ ਨਾ ਬਿਲਕੁਲ ਸੌਫਟ ਤੇ ਵਧੀਆ ਹੁੰਦੇ। ਇਹਨਾਂ ਛਿਲਕਿਆਂ ਨੂੰ ਤੁਸੀਂ ਚੰਗੀ ਤਰ੍ਹਾਂ ਧੋ ਕੇ, ਮਿੱਟੀ ਵਗੈਰਾ ਕੱਢ ਕੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਤੁਸੀਂ ਸੁਕਾ ਕੇ ਇਹਨਾਂ ਨੂੰ ਬਿਲਕੁਲ ਕੜਾਹੀ ਦੇ ਵਿੱਚ ਭੁੰਨ ਲੈਣਾ। ਤਵੇ ਤੇ ਵੀ ਭੁੰਨ ਸਕਦੇ ਹੋ, ਪਰ ਯਾਦ ਰੱਖਿਓ, ਜ਼ਿਆਦਾਤਰ ਲੋਹੇ ਦੀ ਕੜਾਹੀ ਦੇ ਵਿੱਚ ਬਹੁਤ ਵਧੀਆ। ਇੱਦਾਂ ਭੁੰਨ ਕੇ ਬਿਲਕੁਲ ਕਾਲੇ ਹੋ ਜਾਣਗੇ। ਫਿਰ ਇਹਨਾਂ ਦਾ ਤੁਸੀਂ ਬਿਲਕੁਲ ਮਹੀਨ ਜਿਹਾ ਪਾਊਡਰ, ਬਿਲਕੁਲ ਬਾਰੀਕ ਜਿਹਨੂੰ ਕਹਿੰਦੇ ਆ, ਉਹ ਵਾਲਾ ਪਾਊਡਰ ਬਣਾ ਲਿਓ ਤੇ ਵਿੱਚ ਕਲੌਂਜੀ ਜਿਹੜੀ ਆਪਾਂ ਭੁੰਨੀ ਹੋਈ ਹੈ, ਉਹ ਵੀ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਪੀਹ ਕੇ ਇਹਨੂੰ ਬਿਲਕੁਲ ਪਾਊਡਰ ਬਣਾ ਕੇ ਫਿਰ ਉਸੇ ਤਰ੍ਹਾਂ ਹੀ ਤੁਸੀਂ, ਜਿਸ ਤਰ੍ਹਾਂ ਮੈਂ ਤੁਹਾਨੂੰ ਯੂਜ਼ ਕਰਕੇ ਦਿਖਾਵਾਂਗੀ, ਸੇਮ ਤੁਸੀਂ ਮੇਰੇ ਤਰੀਕੇ ਨਾਲ ਹੀ ਯੂਜ਼ ਕਰਨਾ। ਬਹੁਤ ਵਧੀਆ ਚੀਜ਼ ਹੈ।
ਤੇ ਲੋ ਗਾਇਸ, ਆਹ ਦੇਖੋ, ਆਪਾਂ ਬਿਲਕੁਲ ਪੀਸ ਲਿਆ। ਦੇਖੋ, ਤੁਸੀਂ ਦੇਖ ਸਕਦੇ ਹੋ ਨਾ। ਆਹ ਦੇਖੋ, ਤੁਸੀਂ ਦੇਖੋਗੇ ਕਿ ਦੇਖੋ ਕਿੰਨਾ ਕਾਲਾ ਰੰਗ ਹੋ ਗਿਆ। ਆਹ ਦੇਖੋ, ਮੇਰੇ ਹੱਥ ਬਿਲਕੁਲ ਕਾਲੇ ਹੋ ਗਏ, ਹੈ ਨਾ। ਹੁਣ ਇਹਦੇ ਵਿੱਚੋਂ ਥੋੜ੍ਹਾ ਮੈਂ ਪਾਊਡਰ ਕੱਢ ਲਾਂਗੀ, ਬਾਕੀ 'ਚ ਮੈਂ ਮਹਿੰਦੀ ਘੋਲਾਂਗੀ। ਆਹ ਦੇਖੋ ਜੀ, ਮਹਿੰਦੀ ਮੈਂ ਬਿਲਕੁਲ ਪੀਸ ਕੇ ਰੱਖ ਲਈ। ਆਹ ਦੇਖੋ।
ਤੇ ਲੋ ਗਾਇਜ਼, ਆਹ ਦੇਖੋ, ਜਿਵੇਂ ਆਪਾਂ ਪੀਸਿਆ ਹੋਇਆ ਨਾ, ਇਹਦੇ ਵਿੱਚ ਆਪਣੀ ਘੁਲੀ ਹੋਈ, ਪੀਸੀ ਹੋਈ ਮਹਿੰਦੀ ਆਪਾਂ ਮਿਕਸ ਕਰ ਲਾਂਗੇ, ਠੀਕ ਹੈ ਜੀ। ਹੁਣ ਇਹਨੂੰ ਚੰਗੀ ਤਰ੍ਹਾਂ ਥੋੜ੍ਹੀ ਦੇਰ 1-2 ਘੰਟੇ ਲਈ ਨਾ ਆਪਾਂ ਮਤਲਬ ਰੱਖ ਦਾਂਗੇ ਇਹਨੂੰ ਲੋਹੇ ਦੀ ਕੜਾਹੀ ਦੇ ਵਿੱਚ ਪਾ ਕੇ। ਆ ਦੇਖੋ, ਜਿੰਨਾ ਵੀ ਇਹ ਕਾਲਾਪਨ ਇਹਦੇ ਵਿੱਚ ਰਮ ਜਾਏਗਾ ਤੇ ਨਾਲੇ ਰੰਗਤ ਬਹੁਤ ਵਧੀਆ ਆਉਂਦੀ ਹੈ। ਤੇ ਵਾਲਾਂ ਨੂੰ ਕੁਛ ਵੀ ਤੁਹਾਨੂੰ ਡਾਈ ਵਗੈਰਾ ਐਕਸਟਰਾ ਕੁਛ ਵੀ ਪਾਊਡਰ ਜਾਂ ਕੁਛ ਵੀ ਤੁਸੀਂ ਕਰੀ ਲਗਾਉਂਦੇ ਹੋ ਨਾ, ਕੋਈ ਚੀਜ਼ ਲਗਾਉਣ ਦੀ ਜ਼ਰੂਰਤ ਨਹੀਂ ਪਏਗੀ। ਤੇ ਇਸੇ ਤਰ੍ਹਾਂ ਹੀ ਤੁਸੀਂ ਚੰਗੀ ਤਰ੍ਹਾਂ ਇਹਨੂੰ ਘੋਲ ਕੇ ਰੱਖ ਦਿਓ, ਠੀਕ ਹੈ ਜੀ। ਆਹ ਦੇਖੋ, ਚੰਗੀ ਤਰ੍ਹਾਂ ਮਿਕਸ ਕਰ ਲਿਓ, ਯਾਦ ਰੱਖਿਓ, ਬਿਲਕੁਲ ਮਿਕਸ ਕਰ ਸਕਦੇ ਹੋ ਤੁਸੀਂ। ਜੇਕਰ ਚਾਹੋ ਤਾਂ ਇਹਦੇ ਵਿੱਚ ਚਾਹ ਪੱਤੀ ਦਾ ਪਾਣੀ ਵੀ ਤੁਸੀਂ ਮਿਕਸ ਕਰ ਸਕਦੇ ਹੋ, ਠੀਕ ਹੈ।
ਤੇ ਇਸ ਤਰ੍ਹਾਂ ਕਰਕੇ ਮੈਂ ਤਾਂ ਦੇਖੋ ਜਿਵੇਂ ਲਗਾਉਂਦੀ ਉਸੇ ਤਰ੍ਹਾਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਤੀ। ਤੇ ਸੇਮ ਇੱਦਾਂ ਹੀ ਤੁਹਾਡੇ ਵਾਲ ਜਿਹੜੇ ਲਗਾਓਗੇ ਨਾ ਵਾਲਾਂ 'ਤੇ, 2-3 ਘੰਟੇ ਤੱਕ ਤੁਹਾਡੇ ਵਾਲਾਂ ਦਾ ਬਹੁਤ ਵਧੀਆ ਰਿਜ਼ਲਟ ਮਿਲੇਗਾ। ਵਾਲ ਤੁਹਾਡੇ ਇੱਕਦਮ ਕਾਲੇ ਹੋ ਜਾਣਗੇ। ਤੇ ਵਾਲਾਂ ਨੂੰ ਧੋਣ ਤੋਂ ਬਾਅਦ ਤੁਸੀਂ ਯਾਦ ਰੱਖਿਓ ਕਿ ਸਰ੍ਹੋਂ ਦਾ ਤੇਲ ਜ਼ਰੂਰ ਹਲਕਾ ਜਿਹਾ ਲਾ ਲੈਣਾ, ਠੀਕ ਹੈ। ਇੱਕਦਮ ਕਾਲੀ ਰੰਗ ਚੜ੍ਹ ਜਾਏਗਾ। ਤੇ ਵਾਲ ਨਾ ਦੂਸਰੀਆਂ ਡਾਈਆਂ ਤੋਂ ਤੁਸੀਂ ਬਚੋ ਤੇ ਘਰ ਦੀ ਓਰੀਜਨਲ ਮਹਿੰਦੀ ਤੇ ਓਰੀਜਨਲ ਇਹ ਵਾਲਾ ਕਲਰ ਲਗਾ ਕੇ ਦੇਖੋ। ਜਿਹੜਾ ਮੈਂ ਬਣਾਇਆ ਨਾ ਲਸਣ ਦੇ ਛਿਲਕਿਆਂ ਦੇ ਤੇ ਪਿਆਜ਼ ਦੇ ਛਿਲਕਿਆਂ ਦਾ ਪਾਊਡਰ, ਇਹ ਬਹੁਤ ਵਧੀਆ ਹੁੰਦਾ, ਬਹੁਤ ਅੱਛਾ ਹੁੰਦਾ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ। ਬਾਕੀ ਮਿਲਦੀ ਹਾਂ ਜੀ ਤੁਹਾਨੂੰ ਕੱਲ੍ਹ ਨਵੇਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।